ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਰਾਜਮਾਂਹ ਦੀ ਸਬਜ਼ੀ। ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ recipe ਹੈ ਜਿਹੜੀ ਆਪਾਂ ਇਹ ਸ਼ੇਅਰ ਕਰਦੇ ਹਾਂ, ਤੇ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਰਾਜਮਾਂਹ ਦੀ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਕੀ ਕਰਨਾ ਹੈ, ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਲੈ ਲਿਆ। ਤੁਸੀਂ ਇੱਥੇ ਜੇ ਛੋਟੇ ਆ ਤੁਹਾਡੇ ਕੋਲ ਪਿਆਜ਼ ਤਾਂ ਤੁਸੀਂ ਤਿੰਨ ਲੈ ਸਕਦੇ ਹੋ। ਤੇ ਦੋ ਆਪਾਂ ਟਮਾਟਰ ਲਏ ਆ, ਅਦਰਕ ਲਿਆ, ਲਸਣ ਲਿਆ ਤੇ ਹਰੀਆਂ ਮਿਰਚਾਂ ਲਈਆਂ ਨੇ। ਤੇ ਆਪਾਂ ਕੀ ਕਰਨਾ ਹੈ ਜੀ, ਇਹਨਾਂ ਸਾਰਿਆਂ ਨੂੰ ਇਹਨਾਂ ਸਾਰਿਆਂ ਦੀ ਆਪਾਂ ਕਟਿੰਗ ਕਰ ਲੈਣੀ ਆ। ਤੇ ਹਰੀਆਂ ਮਿਰਚਾਂ, ਅਦਰਕ ਤੇ ਲਸਣ ਦਾ ਆਪਾਂ ਪੇਸਟ ਬਣਾਵਾਂਗੇ ਤੇ ਟਮਾਟਰ ਦਾ ਵੀ ਪੇਸਟ ਬਣਾਵਾਂਗੇ। ਤੇ ਆਹ ਆਪਾਂ ਛੋਟੇ ਛੋਟੇ ਬਰੀਕ ਬਰੀਕ ਆ ਜਿਹੜੇ ਆਪਣੇ ਇਹ ਕਟਿੰਗ ਕਰ ਲਾਂਗੇ। ਤੇ ਹੁਣ ਮੈਂ ਇਹਨਾਂ ਸਾਰਿਆਂ ਨੂੰ ਮਤਲਬ ਕਿ ਚੀਰ ਕੱਟ ਲਵਾਂ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਦਾ ਪ੍ਰੋਸੈਸ ਕੀ ਆ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਬਿਨਾਂ ਟਾਈਮ ਵੇਸਟ ਕੀਤੇ ਬਿਨਾਂ ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ। ਤੇ ਹੁਣ ਮੈਂ ਸਾਰਾ ਕੁਛ ਇਹ ਪਹਿਲਾਂ ਚੀਰ ਲਾਂ ਜੀ। ਸਾਰਾ ਕੁਛ ਇੱਥੇ ਆਪਾਂ ਚੀਰ ਲਿਆ, ਆਪਣੇ ਪਿਆਜ਼ ਵੀ ਆਪਾਂ ਚੀਰ ਚੁੱਕੇ ਹਾਂ। ਤੇ ਇੱਧਰ ਸਾਰੀਆਂ ਚੀਜ਼ਾਂ ਦੀ ਆਪਾਂ ਜਿਹੜਾ ਪੇਸਟ ਬਣਾ ਲਿਆ, ਹਰੀਆਂ ਮਿਰਚਾਂ, ਅਦਰਕ ਤੇ ਲਸਣ ਦਾ ਪੇਸਟ ਤੇ ਟਮਾਟਰ ਦਾ ਪੇਸਟ ਇਹ ਆਪਾਂ ਬਣਾ ਲਿਆ ਵਾ। ਤੇ ਇੱਥੇ ਆਪਾਂ ਆਪਣੇ ਰਾਜਮਾ ਜਿਹੜੇ ਉਬਾਲ ਲਏ ਨੇ, ਇਹ ਆਪਾਂ ਰਾਤ ਮਤਲਬ ਕਿ ਭਿਉਂਤੇ ਸੀਗੇ ਤੇ ਭਿਉਂ ਕੇ ਰੱਖ ਕੇ ਇਹ ਇਹਨਾਂ ਨੂੰ ਆਪਾਂ ਉਬਾਲ ਲਿਆ ਵਾ। ਤੇ ਤੁਸੀਂ ਇਹਨਾਂ ਨੂੰ ਚੱਕ ਕੇ ਦੇਖ ਲੈਣਾ, ਦੇਖੋ ਬਿਲਕੁਲ ਹੀ ਫੁੱਟ ਰਹੇ ਨੇ। ਤੇ ਇਸ ਤਰੀਕੇ ਦੇ ਨਾਲ ਜਾਂਦੀ ਤੁਸੀਂ ਇਹਨਾਂ ਨੂੰ ਤਿੰਨ ਚਾਰ ਸੀਟੀਆਂ ਮਰਾ ਕੇ ਤੇ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਕਿ ਉਹ ਕਰ ਲੈਣਾ, ਉਬਾਲ ਲੈਣਾ ਵਾ, ਰਿੰਨ ਲੈਣੇ ਨੇ। ਤੇ ਹੁਣ ਇਹ ਬਿਲਕੁਲ ਹੀ ਬਣੇ ਪਏ ਨੇ। ਹੁਣ ਇਹਨਾਂ ਨੂੰ ਕੀ ਕਰਨਾ ਹੈ, ਆਪਾਂ ਆਹ ਪਾਣੀ ਕੱਢ ਦੇਣਾ ਇਹਨਾਂ ਦੇ ਵਿੱਚੋਂ ਤੇ ਆਪਾਂ ਦੂਸਰਾ ਪਾਣੀ ਪਾਵਾਂਗੇ। ਪਹਿਲਾਂ ਆਪਾਂ ਭੁੰਨ ਲਈਏ ਤੜਕਾ।
ਤੜਕਾ ਭੁੰਨਣ ਵਾਸਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਆਪਣੀ ਤੜਕੇਦਾਨੀ ਕਹਿ ਸਕਦੇ ਹੋ ਤੁਸੀਂ, ਕੁਛ ਵੀ ਕਹਿ ਸਕਦੇ ਹੋ, ਤੇ ਆਪਾਂ ਇਹ ਰੱਖ ਚੁੱਕੇ ਹਾਂ। ਤੇ ਆਪਾਂ ਇਹਨੂੰ ਘਿਓ ਦਾ ਤੜਕਾ ਨਹੀਂ ਲਗਾਵਾਂਗੇ ਜੀ, ਆਪਾਂ ਇਹਨਾਂ ਨੂੰ ਲਗਾਵਾਂਗੇ ਜੀ ਸਰ੍ਹੋਂ ਦੇ ਤੇਲ ਦਾ ਤੜਕਾ। ਤੇ ਇਹਦੇ ਵਿੱਚ ਆਪਾਂ ਕੀ ਕਰਨਾ ਆ, ਇੱਕ ਕੜਛੀ ਆਪਣੀ ਆਪਾਂ ਸਰ੍ਹੋਂ ਦੇ ਤੇਲ ਦੀ ਲੈ ਲੈਣੀ ਆ। ਸਰ੍ਹੋਂ ਦੇ ਤੇਲ ਨੂੰ ਆਪਾਂ ਐਨ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ।
ਹਾਂਜੀ, ਲਓ ਜੀ, ਤੇਲ ਆਪਣਾ ਬਿਲਕੁਲ ਹੀ ਗਰਮ ਹੋ ਚੁੱਕਿਆ। ਹੁਣ ਇੱਥੇ ਆਪਾਂ ਕੀ ਕਰਾਂਗੇ, ਆਪਾਂ ਲਵਾਂਗੇ ਜੀ ਜੀਰਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ ਆਪਣਾ। ਤੇ ਹੁਣ ਇਸ ਤੋਂ ਬਾਅਦ ਵਿੱਚ ਜੀ ਕੀ ਕਰਾਂਗੇ, ਇੱਥੇ ਆਪਾਂ ਅਦਰਕ ਤੇ ਲਸਣ ਦਾ ਜਿਹੜਾ ਆਪਣਾ ਪੇਸਟ ਲਿਆ ਵਾ ਤੇ ਆਪਾਂ ਉਹ ਪਾਵਾਂਗੇ। ਅਦਰਕ ਤੇ ਲਸਣ ਦੇ ਪੇਸਟ ਤੋਂ ਬਾਅਦ ਵਿੱਚ ਆਪਾਂ ਇੱਥੇ ਪਾਵਾਂਗੇ ਜੀ ਆਪਣੇ ਪਿਆਜ਼।
ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਐਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ ਪਹਿਲਾਂ। ਹਾਂਜੀ, ਲਓ ਜੀ, ਤੜਕਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਇੱਥੇ ਆਪਾਂ ਪਾਵਾਂਗੇ ਜੀ ਹਰੀਆਂ ਮਿਰਚਾਂ, ਜਿਹੜੀਆਂ ਆਪਾਂ ਗ੍ਰਾਈਂਡ ਕੀਤੀਆਂ ਸੀਗੀਆਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਵਿੱਚ ਆਪਾਂ ਇੱਥੇ ਪਾਵਾਂਗੇ ਜੀ ਹਲਦੀ। ਤੁਹਾਡੇ ਕੋਲ ਜਿੰਨੀ ਕੁ ਦਾਲ ਸਬਜ਼ੀ ਹੈ, ਤੁਸੀਂ ਉਸ ਹਿਸਾਬ ਦੇ ਨਾਲ ਹਲਦੀ, ਲੂਣ, ਮਿਰਚ ਪਾ ਸਕਦੇ ਹੋ। ਮੈਂ ਪਹਿਲਾਂ ਹਰੀਆਂ ਮਿਰਚਾਂ ਪਾਈਆਂ ਸੀ ਤੇ ਥੋੜ੍ਹੀਆਂ ਜਿਹੀ ਨਾਲ ਆਪਾਂ ਲਾਲ ਮਿਰਚ ਪਾਵਾਂਗੇ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਅਦਰਕ ਦਾ ਪੇ ਸੌਰੀ ਟਮਾਟਰ ਦਾ ਪੇਸਟ। ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਬਣ ਜਾਣ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਉਦੋਂ ਤੱਕ ਭੁੰਨਾਂਗੇ ਇਹਨਾਂ ਨੇ ਕੀ ਕਹਿੰਦੇ ਹੁੰਦੇ ਆਪਣੇ ਤੇਲ ਜਿਹਾ ਜਿਹੜਾ ਆਪਣਾ ਛੱਡ ਦੇਣਾ। ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਦਾਂਗੇ। ਤੜਕਾ ਸਾਰਾ ਭੁੰਨਣ ਤੋਂ ਬਾਅਦ ਵਿੱਚ ਫਿਰ ਆਪਾਂ ਇੱਥੇ ਕੀ ਕਰਨਾ ਆ, ਪਹਿਲਾਂ ਇਹਨੂੰ ਮਤਲਬ ਕਿ ਸਾਰਾ ਬਣ ਜਾਣ ਦਿਓ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਆਪਣੀ ਸੀਕਰੇਟ recipe ਹੈ ਜਿਹੜੀ ਉਹ ਕਿਹੜੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰਿੱਝਣ ਦੇਵਾਂਗੇ। ਹਾਂਜੀ, ਲਓ ਜੀ, ਦੇਖ ਸਕਦੇ ਹੋ ਕਿ ਆਪਣੇ ਮਸਾਲੇ ਨੇ ਆ ਜਿਹੜਾ ਘਿਓ ਛੱਡਤਾ। ਤੇ ਹੁਣ ਆਪਾਂ ਇੱਥੇ ਕੀ ਕਰਨਾ ਹੈ, ਇਸ ਤੋਂ ਬਾਅਦ ਵਿੱਚ ਆਪਾਂ ਲੈਣੀ ਹੈ ਜੀ ਮਲਾਈ, ਦੋ ਤਿੰਨ ਚਮਚੇ ਲੈਣੇ ਆ ਆਪਾਂ, ਬਿਲਕੁਲ ਤਾਜ਼ੀ ਮਲਾਈ ਆ ਇਹ, ਤੁਸੀਂ ਤਾਜ਼ੀ ਮਲਾਈ ਹੀ ਲੈਣੀ ਆ। ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ ਤੇ ਕਲਰ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਇਹਦੇ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ।
ਹਾਂਜੀ, ਲਓ ਜੀ, ਰਿੰਨਣ ਤੋਂ ਬਾਅਦ 'ਚ ਆਪਾਂ ਇੱਥੇ ਪਾਵਾਂਗੇ ਜੀ ਆਲੂ। ਤੁਸੀਂ ਸਕਿੱਪ ਵੀ ਕਰ ਸਕਦੇ ਆ ਆਲੂਆਂ ਨੂੰ, ਮੈਂ ਵੈਸੇ ਤਾਂ ਆਲੂ ਪਾਉਣੇ ਆ ਆਪਾਂ ਤਾਂ ਇਹਦੇ ਵਿੱਚ, ਆਲੂ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਫਿਰ ਆਪਾਂ ਜਿਹੜੇ ਰਾਜਮਾ ਆਪਣੇ ਆਪਾਂ ਉਬਾਲੇ ਪਏ ਆ, ਤੇ ਉਹ ਆਪਾਂ ਰਾਜਮਾ ਪਾਵਾਂਗੇ। ਤੇ ਹੁਣ ਆਪਾਂ ਇੱਥੇ ਕੀ ਕਰਾਂਗੇ, ਜਿਹੜੇ ਆਪਣੇ ਰਾਜਮਾ ਉਬਾਲੇ ਹੋਏ ਆ, ਆਪਾਂ ਸਾਰਾ ਮਸਾਲਾ ਆਪਾਂ ਇਹ ਇਹਨਾਂ ਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਤੁਸੀਂ ਇੱਧਰ ਕਲਰ ਦੇਖੋ ਕਿੰਨਾ ਵਧੀਆ ਆਇਆ ਸਬਜ਼ੀ ਦਾ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਰੈਡੀ ਹੁੰਦੀ ਹੈ ਆਪਣੀ ਇਸ ਤਰੀਕੇ ਦੇ ਨਾਲ, ਬਿਲਕੁਲ ਗਾੜੀ ਗਾੜੀ। ਜੇ ਤੁਸੀਂ ਪਤਲੀ ਕਰਨੀ ਹੈ ਇਸ ਤੋਂ ਬਾਅਦ ਤੇ ਤੁਸੀਂ ਇਹਦੇ ਵਿੱਚ ਪਾਣੀ ਹੋਰ ਐਡ ਕਰ ਸਕਦੇ ਹੋ, ਤੇ ਵੈਸੇ ਮੈਂ ਇੱਦਾਂ ਹੀ ਗਾੜੀ ਗਾੜੀ ਰੱਖਾਂਗੇ। ਤੇ ਹੁਣ ਆਪਾਂ ਇਹਦੀਆਂ ਮਰਾਵਾਂਗੇ ਜੀ ਸੀਟੀਆਂ। ਹਾਂਜੀ, ਲਓ ਜੀ, ਇੱਥੇ ਆਪਾਂ ਕੁੱਕਰ ਆਪਣਾ ਬੰਦ ਕਰਤਾ। ਇਹਨੂੰ ਆਪਾਂ ਸਿਰਫ ਦੋ ਹੀ ਸੀਟੀਆਂ ਮਰਾਉਣੀਆਂ ਨੇ, ਕਿਉਂਕਿ ਸਿਰਫ ਆਪਾਂ ਆਲੂਆਂ ਨੂੰ ਹੀ ਰਝਾਉਣਾ ਆ ਤੇ ਆਪਣੇ ਜਿਹੜੇ ਰਾਜਮਾਂਹ ਨੇ ਉਹ ਪਹਿਲਾਂ ਬਣੇ ਪਏ ਆ ਬਿਲਕੁਲ। ਤੇ ਆਪਾਂ ਇੱਥੇ ਹਾਂ ਇਹਨਾਂ ਨੂੰ ਕੀ ਕਰਾਂਗੇ ਜੀ, ਬਸ ਦੋ ਜਾਂ ਹੱਦ ਤਿੰਨ, ਵੈਸੇ ਤਾਂ ਦੋ ਹੀ ਸੀਟੀਆਂ ਮਰਵਾਉਣੀਆਂ ਨੇ। ਤੁਸੀਂ ਦੇਖਿਓ ਕਲਰ ਕਿੰਨਾ ਵਧੀਆ ਆਉਣਾ ਹੈ ਸਬਜ਼ੀ ਦਾ, ਤੇ ਸਬਜ਼ੀ ਬਣ ਕੇ ਬਹੁਤ ਬਹੁਤ ਵਧੀਆ ਰੈਡੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜੇ ਬਣਾਉਂਗੇ ਮਿੰਟੋ ਮਿੰਟ ਹੀ ਬਣ ਜਾਂਦੀ ਹੈ, ਕਾਫੀ ਮਤਲਬ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਤੇ ਇਹਨੂੰ ਇਹਦੀਆਂ ਦੋ ਤਿੰਨ ਛੇ ਦੋ ਸੀਟੀਆਂ ਵੱਜ ਜਾਣ ਤੇ ਫਿਰ ਮੈਂ ਤੁਹਾਨੂੰ ਉਦੋਂ ਬਾਅਦ 'ਚ ਦਿਖਾਉਂਦੀ ਹਾਂ ਜੀ।
ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ ਤੇ ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ। ਦੇਖੋ ਤੁਸੀਂ ਕਿੰਨੀ ਵਧੀਆ ਗਾੜੀ ਗਾੜੀ ਤਰੀ ਆ ਨਾਲੇ, ਲੈ ਦੇਖੋ ਕਿੰਨਾ ਵਧੀਆ ਕਲਰ ਆਇਆ ਆਪਣੀ ਸਬਜ਼ੀ ਦੇ ਵਿੱਚ, ਐਨ ਬਿਲਕੁਲ ਵਧੀਆ ਬਣ ਕੇ ਆਪਣੀ ਸਬਜ਼ੀ ਰੈਡੀ ਹੋਈ ਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਹੈ ਨਾ ਰਾਜਮਾਂਹ ਦੀ ਸਬਜ਼ੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਕਿਸੇ ਹੋਰ ਨਵੀਂ recipe ਦੇ ਨਾਲ, ਤੇ ਤਦ ਤੱਕ ਦੇ ਲਈ ਬਾਏ ਬਾਏ।